ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਸਾਰਿਆਂ ਵਾਸਤੇ ਤੁਹਾਡੇ ਕਮੈਂਟਾਂ ਨੂੰ ਦੇਖ ਕੇ ਤੁਹਾਡੀ ਫਰਮਾਇਸ਼ ਤੇ ਆਪਾਂ ਵੀਡੀਓ ਲੈ ਕੇ ਪਹੁੰਚੇ ਹਾਂ। ਵੀਡੀਓ 'ਚ ਤੁਹਾਨੂੰ ਬਹੁਤ ਵਧੀਆ ਕੋਠੀ ਵਾਂਗੂ ਬਣਿਆ ਹੋਇਆ ਘਰ ਮਿਲ ਜੂਗਾ ਵਧੀਆ ਰੇਟ 'ਚ ਤੇ ਸਾਰਾ ਕੰਪਲੀਟ ਬਹੁਤ ਸੋਹਣਾ ਇਹਨਾਂ ਨੇ ਤਿਆਰ ਕੀਤਾ ਹੋਇਆ ਹੈ। ਤੇ ਗੱਲਬਾਤ ਆਪਾਂ ਪੂਰੀ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਨੰਬਰ ਆਪਣਾ ਉੱਪਰ ਹਮੇਸ਼ਾ ਲਿਖਿਆ ਵੀ ਰਹਿੰਦਾ ਬਾਰ-ਬਾਰ ਪੂਰੀ ਵੀਡੀਓ 'ਚ, 738000 ਪੂਰਾ 26173। ਜੇ ਕਿਸੇ ਨੇ ਚੈਨਲ ਤੇ ਵੀਡੀਓ ਪਵਾਉਣੀ ਆਪਣੇ ਚੈਨਲ ਤੇ, ਤੁਹਾਡੇ ਕੋਲੇ ਕੋਠੀ, ਘਰ, ਮਕਾਨ ਕਿਸੇ ਵੀ ਏਰੀਏ 'ਚ ਹੈ, ਆਪਣੇ ਕੋਲੇ ਭੇਜ ਕੇ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਬਿਲਕੁਲ ਫ੍ਰੀ ਦੇ ਵਿੱਚ ਤੁਸੀਂ ਐਡ ਕਰਵਾ ਸਕਦੇ ਹੋ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਤੁਹਾਡੀ ਸਾਰਿਆਂ ਦੀ ਫਰਮਾਇਸ਼ ਦੇ ਉੱਪਰ ਆਪਾਂ ਵੀਡੀਓ ਲੈ ਕੇ ਪਹੁੰਚੇ ਹਾਂ ਜੀ ਤੇ ਤੁਹਾਡੇ ਸਾਰਿਆਂ ਦੇ ਕਮੈਂਟ ਮੈਂ ਹਰ ਰੋਜ਼ ਚੈੱਕ ਕਰਦਾ ਹੁੰਦਾ ਤੇ ਕਈ ਦਿਨਾਂ ਤੋਂ ਤੁਸੀਂ ਸ਼ਿਕਾਇਤ ਬਹੁਤ ਕਰ ਰਹੇ ਹੋ ਵੀ ਸਾਡੇ ਕਮੈਂਟ ਨਹੀਂ ਪੜ੍ਹਦੇ। ਕਮੈਂਟ ਮੈਂ ਹਰ ਰੋਜ਼ ਦੇਖਦਾ ਹੁੰਦਾ ਜੀ। ਜਿੰਨੇ ਤੁਸੀਂ ਕਮੈਂਟ ਕਰਦੇ ਹੋ, ਤੁਸੀਂ ਚਾਹੇ ਜਾ ਕੇ ਦੇਖ ਲਿਓ, ਤੁਹਾਡੇ ਸਾਰਿਆਂ ਦੇ ਕਮੈਂਟ ਤੁਹਾਨੂੰ ਲਾਈਕ ਕੀਤੇ ਹੋਏ ਮਿਲਣਗੇ ਜੀ। ਬਾਕੀ ਅੱਜ ਆਪਾਂ ਤੁਹਾਡੀ ਫਰਮਾਇਸ਼ ਤੇ ਹੀ ਵੀਡੀਓ ਲੈ ਕੇ ਪਹੁੰਚੇ ਹਾਂ। ਜਿੰਨੀਆਂ ਵੀਡੀਓ ਆਪਾਂ ਲੈ ਕੇ ਪਹੁੰਚਦੇ ਹਾਂ, ਜਿਹੜੇ ਜਿਹੜੇ ਏਰੀਏ 'ਚੋਂ ਤੁਸੀਂ ਕਮੈਂਟ ਕਰਦੇ ਰਹਿੰਦੇ ਹੋ, ਉੱਥੋਂ ਹੀ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਅੱਜ ਤੁਸੀਂ ਜਿਹੜਾ ਘਰ ਦੇਖੋਗੇ, ਬਹੁਤ ਵਧੀਆ ਸੋਹਣਾ ਇਹਨਾਂ ਨੇ ਤਿਆਰ ਕੀਤਾ ਹੋਇਆ ਤੇ ਵਧੀਆ ਬਣਾ ਰੱਖਿਆ ਇਹਨਾਂ ਨੇ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਜਦੋਂ ਆਪਾਂ ਅੰਦਰ ਐਂਟਰ ਕਰਦੇ ਹਾਂ, ਪਹਿਲਾਂ ਤਾਂ ਇੱਕ ਪਾਸੇ ਆਪਾਂ ਨੂੰ ਕਿਚਨ ਮਿਲੂਗਾ, ਓਪਨ ਕਿਚਨ ਹੈ, ਪੂਰਾ ਵਧੀਆ ਇਹਨਾਂ ਨੇ ਬਾਕਸ ਵਗੈਰਾ ਬਣਵਾਏ ਹੋਏ ਨੇ ਕਿਚਨ 'ਚ ਤੇ ਲੋਬੀ ਇੱਕ ਨਿੱਕੀ ਜਿਹੀ ਬਣਾਈ ਹੋਈ ਹੈ, ਬੈੱਡ ਇਹਨਾਂ ਨੇ ਰੱਖ ਰੱਖਿਆ। ਬਾਕੀ ਇੱਕ ਪਾਸੇ ਆਪਾਂ ਨੂੰ ਅਟੈਚ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਫਲੱਸ਼ ਵੀ ਆਪਾਂ ਨੂੰ ਮਿਲ ਜੂਗੀ ਤੇ ਕੰਮ ਵਧੀਆ ਆਪਾਂ ਨੂੰ ਮਿਲੂਗਾ। ਬਾਕੀ ਫਲੱਸ਼ ਥੋੜ੍ਹੀ ਜਿਹੀ ਪੁਰਾਣੀ ਹੈ ਜੀ, ਘਰ ਵੀ ਥੋੜ੍ਹਾ ਜਿਹਾ ਪੁਰਾਣਾ, ਪਰ ਇਹਨਾਂ ਨੇ ਬਣਾ ਬਹੁਤ ਵਧੀਆ ਰੱਖਿਆ, ਮੇਨਟੇਨ ਇਹਨਾਂ ਨੇ ਵਧੀਆ ਕਰਕੇ ਰੱਖਿਆ ਹੋਇਆ। ਜੇ ਆਪਾਂ ਨੀਚੇ ਫਰਸ਼ ਦੀ ਗੱਲ ਕਰੀਏ ਤਾਂ ਟੋਟਲ ਫਰਸ਼ ਵੀ ਆਪਾਂ ਨੂੰ ਪੂਰਾ ਵਧੀਆ ਮਿਲੂਗਾ। ਥੋੜ੍ਹਾ ਜਿਹਾ ਅੱਗੇ ਆਪਾਂ ਚੱਲਾਂਗੇ, ਇੱਕ ਆਪਾਂ ਨੂੰ ਓਪਨ ਇੱਕ ਰੂਮ ਦੀ ਤਰ੍ਹਾਂ ਇਹਨਾਂ ਨੇ ਬਣਾਇਆ ਹੋਇਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਥੋੜ੍ਹਾ ਜਿਹਾ ਹੋਰ ਅੱਗੇ ਆਪਾਂ ਚੱਲਾਂਗੇ ਤਾਂ ਆਪਾਂ ਨੂੰ ਇੱਕ ਪੂਰਾ ਖੁੱਲ੍ਹਾ ਡੁੱਲਾ ਬੈੱਡਰੂਮ ਦੇਖਣ ਨੂੰ ਮਿਲੂਗਾ ਤੇ ਨੀਚੇ ਆਪਾਂ ਨੂੰ ਫਰਸ਼ ਟੋਟਲ ਇੱਕੋ ਜਿਹਾ ਮਿਲੂਗਾ। ਬਾਕੀ ਤੁਸੀਂ ਦੇਖ ਰਹੇ ਹੋ ਲਾਈਟਿੰਗ ਲੂਟਿੰਗ ਦਾ ਪੂਰਾ ਕੰਮ ਵਧੀਆ ਇਹਨਾਂ ਨੇ ਕਰਵਾ ਰੱਖਿਆ ਜੀ ਤੇ ਜੋੜੀਆਂ ਦਰਵਾਜ਼ੇ ਸਾਰਾ ਕੁਝ ਆਪਾਂ ਨੂੰ ਵਧੀਆ ਮਿਲ ਜੂਗਾ। ਬਾਕੀ ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ। ਜੇ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ, ਵਧੀਆ ਲੱਗ ਰਹੀ ਹੈ, ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ ਇਹ ਘਰ ਤਾਂ ਤੁਹਾਨੂੰ ਲੋਕੇਸ਼ਨ ਵਗੈਰਾ ਪੂਰੀ ਮਿਲ ਜੂਗੀ ਤੇ ਸਾਰਾ ਕੁਝ ਆਪਾਂ ਤੁਹਾਨੂੰ ਦੱਸਾਂਗੇ ਤੇ ਮੈਨੂੰ ਨਾਲ ਦੀ ਨਾਲ ਦੱਸਦੇ ਰਹੋ ਵੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ ਤੇ ਘਰ ਕਿਵੇਂ ਦਾ ਲੱਗਿਆ। ਜੇ ਤੁਹਾਨੂੰ ਘਰ ਵਧੀਆ ਲੱਗ ਰਿਹਾ ਤਾਂ ਜ਼ਰੂਰ ਕਮੈਂਟ ਕਰਿਓ, ਠੀਕ ਹੈ ਜੀ। ਬਾਕੀ ਜਿਹੜਾ ਘਰ ਆਪਾਂ ਇਹ ਲੈ ਕੇ ਪਹੁੰਚੇ ਹਾਂ, ਜਗ੍ਹਾ ਦੀ ਗੱਲ ਕਰੀਏ ਤਾਂ 100 ਗਜ਼ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ ਹੈ। ਜਗ੍ਹਾ 100 ਗਜ਼ ਹੈ ਤੇ ਰਜਿਸਟਰੀ ਵਾਲੀ ਜਗ੍ਹਾ, ਨਕਸ਼ਾ ਪਾਸ ਹੈ, NOC ਵਗੈਰਾ ਸਾਰਾ ਕੁਝ ਆਪਾਂ ਨੂੰ ਮਿਲ ਜੂਗਾ। ਤੇ ਵਧੀਆ ਏਰੀਆ 'ਚੋਂ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ। ਵਧੀਆ ਕੰਮ ਤੁਸੀਂ ਦੇਖ ਲਿਆ, ਜਿਵੇਂ ਦਾ ਵੀ ਕੀਤਾ ਹੋਇਆ ਇਹਨਾਂ ਨੇ ਕਰਵਾਇਆ ਹੋਇਆ ਕੰਮ ਵਧੀਆ ਕਰਵਾਇਆ ਹੋਇਆ ਹੈ। ਤੇ ਬਾਕਸ ਵਗੈਰਾ ਦੇਖ ਲਓ ਕਿਚਨ ਦੇ ਵਿੱਚ, ਬਾਕੀ ਪਾਣੀ ਦੀ ਸਪਲਾਈ ਵਧੀਆ ਹੈ। ਜੇ ਆਪਾਂ ਬਾਹਰ ਵਿਹੜੇ ਦੀ ਗੱਲ ਕਰੀਏ ਤਾਂ ਵਿਹੜਾ ਵੀ ਆਪਾਂ ਨੂੰ ਪੂਰਾ ਵਧੀਆ ਮਿਲ ਜੂਗਾ ਤੇ ਆਰਾਮ ਨਾਲ ਗੱਡੀ ਆਪਾਂ ਅੰਦਰ ਲਿਆ ਸਕਦੇ ਹਾਂ ਜੇ ਆਪਣੇ ਕੋਲੇ ਗੱਡੀ ਹੈਗੀ ਹੈ ਜੀ। ਬਾਕੀ ਤੁਸੀਂ ਦੇਖ ਹੀ ਰਹੇ ਹੋ ਜੀ। ਤੇ ਬਾਹਰ ਦੀ ਲੋਕੇਸ਼ਨ ਵੀ ਇਹਨਾਂ ਨੇ ਵਧੀਆ ਦਿਖਾਈ ਹੈਗੀ, ਗਲੀ ਵੀ ਇਹਨਾਂ ਨੂੰ ਪੂਰੀ ਵਧੀਆ ਲੱਗਦੀ ਹੈ ਤੇ ਮੇਨ ਗੇਟ ਵੀ ਪੂਰਾ ਵਧੀਆ ਲੱਗਿਆ ਹੋਇਆ, ਸਾਹਮਣੇ ਮੇਨ ਗੇਟ ਆ ਗਿਆ। ਬਾਕੀ ਤੁਸੀਂ ਦੇਖੋ ਜੀ, ਬੈਕ ਸਾਈਡ ਕਾਫੀ ਵੱਡੀਆਂ ਬਿਲਡਿੰਗਾਂ ਆਪਾਂ ਨੂੰ ਮਿਲ ਜਾਣਗੀਆਂ ਦੇਖਣ ਨੂੰ। ਆਪਣੇ ਕੋਲੇ ਜਿਹੜਾ ਇਹ ਘਰ ਪਹੁੰਚੇਗਾ, ਆਪਣੇ ਕੋਲੇ ਬਠਿੰਡੇ ਏਰੀਆ 'ਚ ਪਹੁੰਚਿਆ। ਕਈ ਦਿਨਾਂ ਤੋਂ ਕਾਫੀ ਜ਼ਿਆਦਾ ਡਿਮਾਂਡ ਆ ਰਹੀ ਸੀਗੀ, ਬਠਿੰਡੇ ਏਰੀਆ 'ਚੋਂ ਕਾਫੀ ਕਮੈਂਟਸ ਆ ਰਹੇ ਸੀਗੇ ਤੇ ਬਠਿੰਡੇ ਏਰੀਆ 'ਚੋਂ ਆਪਾਂ ਆਹ ਘਰ ਲੈ ਕੇ ਪਹੁੰਚੇ ਅੱਜ। ਬਠਿੰਡਾ ਖਾਸ ਏਰੀਆ, ਮੁਲਤਾਨੀਆ ਰੋਡ ਜੀ, ਖਾਸ ਬਠਿੰਡੇ ਦੇ ਵਿੱਚ ਇਹ ਘਰ ਬਣਿਆ ਹੋਇਆ। ਤੁਸੀਂ ਜਾ ਕੇ ਦੇਖਣਾ ਜੇਕਰ ਚਾਹੁੰਦੇ ਹੋ ਤਾਂ ਜਾ ਕੇ ਦੇਖ ਵੀ ਸਕਦੇ ਹੋ। ਮਾਲਕ ਨੇ ਕਿਹਾ ਕਿਸੇ ਨੂੰ ਪਸੰਦ ਆਇਆ, ਕੋਈ ਆ ਕੇ ਦੇਖਣ ਦਾ ਚਾਹਵਾਨ ਹੈਗਾ ਤਾਂ ਮਾਲਕ ਨੇ ਕਿਹਾ ਆ ਕੇ ਦੇਖ ਸਕਦੇ ਹੋ ਤੇ ਘਰੇ ਅਸੀਂ ਮਿਲ ਜਾਂਗੇ, ਘਰ ਦੇਖ ਲਿਓ। ਜੇ ਪਸੰਦ ਆਊਗਾ ਘਰ ਤਾਂ ਉਹ ਤੋਂ ਬਾਅਦ ਰੇਟ ਮੁਕਾ ਲਾਂਗੇ। ਇੱਕ ਵਾਰੀ ਜਿਹੜੀ ਡਿਮਾਂਡ ਇਹਨਾਂ ਨੇ ਪਾਈ ਹੈ ਉਹ ਆਪਣੇ ਕੋਲੇ 23 ਲੱਖ ਰੁਪਈਆ ਲਾ ਕੇ ਭੇਜੀ ਹੈ। 23 ਲੱਖ ਰੁਪਈਆ ਡਿਮਾਂਡ ਹੈ, 100 ਗਜ ਜਗ੍ਹਾ ਤੇ ਏਰੀਆ ਵੀ ਬਠਿੰਡਾ ਸੀ, ਖਾਸ ਸ਼ਹਿਰ ਦੇ ਵਿੱਚ ਘਰ ਬਣਿਆ ਹੋਇਆ। ਘਰ ਦੀ ਪੂਰੀ ਇਹਨਾਂ ਨੇ ਪ੍ਰੋਪਰ ਵੀਡੀਓ ਆਪਣੇ ਕੋਲੇ ਬਣਾ ਕੇ ਭੇਜੀ ਆ, ਸਾਰਾ ਕੁਝ ਤੁਸੀਂ ਦੇਖ ਲਿਆ ਤੇ ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਆਪ ਤੁਸੀਂ ਜਾ ਕੇ ਵੀ ਦੇਖ ਸਕਦੇ ਹੋ ਜੀ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਹੈ, ਪਸੰਦ ਆਈ ਹੈ ਤਾਂ ਆਪਣੀ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ ਜੀ। ਲਾਈਕ ਕਰਨਾ ਨਾ ਭੁੱਲਿਓ। ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ ਜਿੰਨੇ ਦੇਖ ਰਹੇ ਹੋ, ਵੀਡੀਓ ਪਸੰਦ ਜੇ ਤੁਹਾਨੂੰ ਆ ਰਹੀ ਹੈ ਜੀ ਤਾਂ ਨੀਚੇ ਤੁਹਾਨੂੰ ਲਾਈਕ ਦਾ ਬਟਨ ਮਿਲੂਗਾ, ਉਹ ਵੀ ਦੱਬ ਦਿਓ। ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਆਪਣੀ ਦੇਖਣਾ ਚਾਹੁੰਦੇ ਹੋ, ਡੇਲੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਘਰ ਕੋਠੀ ਮਕਾਨ ਦੀ, ਤਾਂ ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ, ਉਹਨੂੰ ਵੀ ਲਾਜ਼ਮੀ ਦੱਬ ਦਿਓ। Subscribe ਦਾ ਇਹ ਫਾਇਦਾ ਹੁੰਦਾ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ, ਜਦੋਂ ਵੀ ਆਪਾਂ ਚੈਨਲ ਤੇ ਨਵੀਂ ਵੀਡੀਓ ਪਾ ਦਾਂਗੇ, ਉਸੇ ਵੇਲੇ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ। ਤੇ ਆਪਾਂ ਡੇਲੀ ਵੀਡੀਓ ਲੈ ਕੇ ਪਹੁੰਚਦੇ ਹਾਂ ਆਪਣੇ ਕੋਲੇ ਅਲੱਗ-ਅਲੱਗ ਏਰੀਏ ਚੋਂ, ਹਰ ਏਰੀਏ ਚੋਂ ਟੋਟਲ ਹਰ ਸ਼ਹਿਰ ਚੋਂ, ਹਰ ਪਿੰਡ ਚੋਂ, ਹਰ ਸਟੇਟ ਚੋਂ, ਜਿਵੇਂ ਹਰਿਆਣਾ, ਪੰਜਾਬ, ਰਾਜਸਥਾਨ, ਹਿਮਾਚਲ ਤੱਕ ਦੀਆਂ ਆਪਣੇ ਕੋਲੇ ਕੋਠੀਆਂ ਆਉਂਦੀਆਂ ਰਹਿੰਦੀਆਂ ਜੀ। ਤੁਸੀਂ ਜਿੱਥੋਂ ਵੀ ਦੇਖ ਰਹੇ ਹੋ, ਤੁਹਾਨੂੰ ਕੋਠੀ ਘਰ ਮਕਾਨ ਦੀ ਲੋੜ ਹੈ, ਚਾਹੇ ਕਿੰਨਾ ਵੀ ਰੇਟ ਤੁਸੀਂ ਲਾਉਣਾ, ਚਾਹੇ 10 ਲੱਖ ਦਾ ਕੋਈ ਘਰ ਲੈਣਾ, ਕੋਠੀ ਲੈਣੀ ਹੈ, 20 ਲੱਖ ਦੀ, 35 ਲੱਖ ਦੀ, 50 ਲੱਖ ਦੀ, ਤੁਸੀਂ ਆਪਣੇ ਨੀਚੇ ਕਮੈਂਟ ਦੇ ਵਿੱਚ ਲਿਖੋ ਤੁਹਾਨੂੰ ਕਿੰਨੇ ਰੇਟ ਦੇ ਵਿੱਚ ਕਿੱਥੋਂ ਘਰ, ਕੋਠੀ, ਮਕਾਨ, ਘਰ ਚਾਹੀਦਾ। ਆਪਾਂ ਉੱਥੋਂ ਹੀ ਤੁਹਾਡਾ ਕਮੈਂਟ ਦੇਖ ਕੇ ਛੇਤੀ ਤੋਂ ਛੇਤੀ ਆਪਾਂ ਲੈ ਕੇ ਤੁਹਾਡੇ ਖਾਤਰ ਵੀਡੀਓ ਪਹੁੰਚ ਜਾਵਾਂਗੇ ਚੈਨਲ ਤੇ। ਬਾਕੀ ਜਿੰਨੀਆਂ ਵੀਡੀਓ ਆਪਾਂ ਡੇਲੀ ਲੈ ਕੇ ਪਹੁੰਚਦੇ ਹਾਂ, ਤੁਹਾਡੇ ਸਾਰਿਆਂ ਦੀ ਫਰਮਾਇਸ਼ ਤੇ ਹੀ ਲੈ ਕੇ ਆਪਾਂ ਆਉਂਦੇ ਹਾਂ ਜੀ। ਤੁਸੀਂ ਚਾਹੇ ਜਾ ਕੇ ਦੇਖ ਲਓ, ਤੁਹਾਡਾ ਕਮੈਂਟ ਆਪਾਂ ਲਾਈਕ ਹਰੇਕ ਕਰਦੇ ਹਾਂ ਜੀ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਕਮੈਂਟ ਕਰਕੇ, ਤੇ ਕਿਸੇ ਨੇ ਐਡ ਕਰਵਾਉਣੀ ਹੋਵੇ, ਤੁਸੀਂ ਵੀਡੀਓ ਪਵਾਉਣੀ ਹੈ ਚੈਨਲ ਤੇ, ਤੁਸੀਂ ਆਪਦਾ ਘਰ, ਕੋਠੀ, ਮਕਾਨ, ਹਵੇਲੀ, ਮਹਿਲ, ਚਾਹੇ ਜਿੱਥੋਂ ਵੀ ਦੇਖ ਰਹੇ ਹੋ, ਤੁਸੀਂ ਵੀਡੀਓ ਪਵਾਉਣੀ ਹੈ ਚੈਨਲ ਤੇ, ਆਪਾਂ ਪਾ ਦਾਂਗੇ, ਫਰੀ ਦੇ ਵਿੱਚ ਪਾਵਾਂਗੇ। ਆਪਣਾ ਨੰਬਰ ਦੇਖੋ ਉੱਪਰ 73 800 ਪੂਰਾ 2673, ਪੂਰੀ ਵੀਡੀਓ 'ਚ ਨੰਬਰ ਆਪਾਂ ਦੇ ਕੇ ਰੱਖਦੇ ਹਾਂ ਉੱਪਰ, ਤੇ ਆਪਣੇ ਚੈਨਲ ਦਾ WhatsApp number ਹੁੰਦਾ ਜੀ ਉਹ, ਉਸ ਨੰਬਰ ਤੇ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਭੇਜ ਦਿਓ, ਉਹ ਤੋਂ ਬਾਅਦ ਬਿਲਕੁਲ ਫ੍ਰੀ ਦੇ ਵਿੱਚ ਐਡ ਆਪਾਂ ਲਗਾ ਦਾਂਗੇ। ਨਾ ਤਾਂ ਆਪਣੀ ਕੋਈ ਫੀਸ ਹੁੰਦੀ ਆ, ਨਾ ਕੋਈ ਆਪਣਾ ਕਮਿਸ਼ਨ ਹੁੰਦਾ। ਆਪਣੇ ਨੰਬਰ ਤੇ ਬਸ ਭੇਜ ਦਿਓ, ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ, ਨਾ ਕੋਈ ਹੈਲੋ ਕਰਨ ਦੀ ਲੋੜ ਹੈ, ਬਸ ਆਪਣੇ ਕੋਲੇ ਭੇਜ ਦਿਆ ਕਰੋ ਵੀਡੀਓ ਜਾਣਕਾਰੀ ਤੇ ਫੋਟੋਆਂ। ਤੇ ਜਿਹੜੀ ਵੀਡੀਓ ਬਣਾਉਣੀ ਹੋ ਉਹ ਪ੍ਰੋਪਰ ਵਧੀਆ ਬਣਾ ਕੇ ਭੇਜਿਆ ਕਰੋ, ਪੂਰੇ ਵਧੀਆ ਤਰੀਕੇ ਨਾਲ, ਪੂਰੇ ਵਧੀਆ ਢੰਗ ਨਾਲ ਫੋਨ ਨੂੰ ਟੇਢਾ ਫੜ ਕੇ ਤੇ ਬਾਹਰ ਤੋਂ ਬਣਾਉਣੀ ਸ਼ੁਰੂ ਕਰਨੀ ਆ, ਵਧੀਆ ਤਰੀਕੇ ਨਾਲ ਬਣਾ ਕੇ ਬਸ ਭੇਜ ਦਿਓ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਜ਼ਿਆਦਾ ਲੰਮੀ ਵੀਡੀਓ ਆਪਾਂ ਕਰਦੇ ਨਹੀਂ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਤੁਸੀਂ ਪੂਰੀ ਵੀਡੀਓ ਦੇਖੀ। ਬਾਕੀ ਮੈਂ ਉਮੀਦ ਕਰਦਾ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ। ਬਾਕੀ ਕਮੈਂਟ ਕਰੋ ਤੁਸੀਂ ਲਾਜ਼ਮੀ ਜੇ ਤੁਹਾਨੂੰ ਅਗਲੀ ਵੀਡੀਓ 'ਚ ਕੋਠੀ ਘਰ ਚਾਹੀਦੀ ਹੈ, ਕਿਹੜੇ ਏਰੀਆ 'ਚ ਚਾਹੀਦੀ ਹੈ।